ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਿਵੇਂ ਖਾਲਸਾ ਜੀ, ਆਪਾਂ ਘਰ ਦੇ ਵਿੱਚ ਆਪਣਾ ਸਾਰਾ ਪਰਿਵਾਰ ਬਹੁਤ ਮਿਹਨਤੀ ਏ, ਮਿਹਨਤ ਕਰਦਾ ਏ ਤੇ ਗੁਰੂ ਦੇ ਨਾਲ ਜੁੜਿਆ ਹੋਇਆ ਏ। ਕਦੇ ਵੀ ਕਿਸੇ ਦੇ ਨਾਲ ਆਪਾਂ ਅਕਸਰ ਹੀ ਸੁਣਦੇ ਹਾਂ, ਬਹੁਤ ਭੈਣ ਭਰਾਵਾਂ ਦਾ ਇਹੀ ਕਹਿਣਾ ਹੁੰਦਾ ਏ ਕਿ ਅਸੀਂ ਕਦੇ ਵੀ ਕਿਸੇ ਦੇ ਨਾਲ ਮਾੜਾ ਨਹੀਂ ਕੀਤਾ, ਕਦੇ ਵੀ ਕਿਸੇ ਦਾ ਹੱਕ ਨਹੀਂ ਮਾਰਿਆ, ਪਰ ਫਿਰ ਵੀ ਪਤਾ ਨਹੀਂ ਕਿਉਂ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਰਹਿੰਦੀ ਏ। ਕਈ ਵਾਰ ਆਪਾਂ ਖਾਲਸਾ ਜੀ ਜਦੋਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰਦੇ ਹਾਂ ਤੇ ਸੇਵਾ ਸਿਮਰਨ ਕਰਨੀ ਸ਼ੁਰੂ ਕਰ ਦਿੰਦੇ ਹਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਏ ਤੇ ਆਪਣੇ ਘਰ ਦੇ ਜਿਹੜੇ ਮਾੜੇ ਹਾਲਾਤ ਹੁੰਦੇ ਨੇ ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਆਪਣੇ ਘਰ ਪਰਿਵਾਰ ਤੇ ਕਿਰਪਾ ਵਰਤਣੀ ਸ਼ੁਰੂ ਹੋ ਜਾਂਦੀ ਏ। ਪਰ ਕਈ ਵਾਰ ਖਾਲਸਾ ਜੀ ਆਪਾਂ ਸਾਰੇ ਹੀ ਪਾਸਿਆਂ ਤੋਂ ਥੱਕ ਹਾਰ ਜਾਂਦੇ ਹਾਂ, ਪਰ ਆਪਣੇ ਹੱਥ ਪੱਲੇ ਕੁਝ ਨਹੀਂ ਲੱਗਦਾ। ਦਿਨੋਂ ਦਿਨ ਆਪਣੇ ਘਰ ਦੇ ਹਾਲਾਤ ਮਾੜੇ ਹੁੰਦੇ ਜਾਂਦੇ ਨੇ, ਆਪਣੇ ਘਰ ਦੇ ਵਿੱਚੋਂ ਗਰੀਬੀ ਦੂਰ ਨਹੀਂ ਹੁੰਦੀ ਤੇ ਆਪਣੇ ਘਰ ਦੇ ਵਿੱਚ ਪੈਸਾ ਵੀ ਬਿਲਕੁਲ ਨਹੀਂ ਟਿਕਦਾ। ਆਪਾਂ ਕਈ ਜਗ੍ਹਾ 'ਤੇ ਜਦੋਂ ਆਪਣੇ 'ਤੇ ਇਸ ਤਰ੍ਹਾਂ ਦੇ ਹਾਲਾਤ ਆਉਂਦੇ ਨੇ ਖਾਲਸਾ ਜੀ, ਫਿਰ ਆਪਾਂ ਕਈ ਵਾਰ ਹੋਰ ਇੱਧਰ ਉੱਧਰ ਜਗ੍ਹਾ 'ਤੇ ਵੀ ਭੱਜਦੇ ਹਾਂ। ਮੇਰੇ ਕਹਿਣ ਦਾ ਭਾਵ ਕਿ ਆਪਾਂ ਸਿਆਣਿਆਂ ਦੇ ਕੋਲ, ਬਾਬਿਆਂ ਦੇ ਕੋਲ ਕੋਈ ਨਾ ਕੋਈ ਆਪਣੇ ਵੱਲੋਂ ਉਪਾਅ ਕਰਦੇ ਹੀ ਰਹਿੰਦੇ ਹਾਂ ਕਿ ਸਾਡੇ 'ਤੇ ਵੀ ਚੰਗੇ ਦਿਨ ਆ ਜਾਣ, ਸਾਡੀ ਗਰੀਬੀ ਦੂਰ ਹੋ ਜਾਵੇ, ਸਾਡੇ ਹਾਲਾਤ ਵਧੀਆ ਹੋ ਜਾਣ। ਪਰ ਖਾਲਸਾ ਜੀ ਫਿਰ ਵੀ ਆਪਣੇ ਹਾਲਾਤ ਵਧੀਆ ਨਹੀਂ ਹੁੰਦੇਗੇ। ਪਰ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਣੀ ਕਿੱਥੇ ਗਲਤੀ ਆਪਾਂ ਕਰਦੇ ਹਾਂ। ਹਰ ਰੋਜ਼ ਆਪਣੇ ਘਰ ਦੇ ਵਿੱਚ ਕਿਹੜੀ ਗਲਤੀ ਕਰਕੇ ਆਪਾਂ ਗਰੀਬੀ ਨੂੰ ਪਹਿਲ ਦਿੰਦੇ ਹਾਂ, ਜਿਸ ਦੇ ਕਰਕੇ ਆਪਣੇ ਘਰ ਦੇ ਵਿੱਚ ਗਰੀਬੀ ਆਉਣੀ ਸ਼ੁਰੂ ਹੋ ਜਾਂਦੀ ਏ ਤੇ ਜਿਸ ਦੇ ਨਾਲ ਖਾਲਸਾ ਜੀ ਆਪਣੇ ਘਰ ਤੇ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਹੁੰਦੀ।
ਫਿਰ ਖਾਲਸਾ ਜੀ, ਆਪਣੇ ਘਰ ਦੇ ਵਿੱਚ ਪੈਸਾ ਵੀ ਬਿਲਕੁਲ ਨਹੀਂ ਠਹਿਰਦਾ। ਇਸ ਦੇ ਕੁਝ ਕਾਰਨ ਹੁੰਦੇ ਨੇ, ਕਿਹੜੀਆਂ ਆਪਣੇ ਤੋਂ ਗਲਤੀਆਂ ਹੁੰਦੀਆਂ ਨੇ ਜਾਂ ਕਿਹੜੇ ਆਪਾਂ ਡੇਲੀ ਰੂਟੀਨ ਦੇ ਵਿੱਚ ਜੋ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਆਪਾਂ ਕੰਮ ਕਰਦੇ ਹਾਂ, ਉਹ ਕੰਮਾਂ ਕਾਰਾਂ ਦੇ ਵਿੱਚ ਆਪਣੇ ਤੋਂ ਕੁਝ ਗਲਤੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਕਰਕੇ ਆਪਣੀ ਘਰ ਦੇ ਵਿੱਚੋਂ ਗਰੀਬੀ ਦੂਰ ਨਹੀਂ ਹੁੰਦੀ ਤੇ ਆਪਣੇ ਘਰ ਦੇ ਵਿੱਚ ਪੈਸੇ ਦੀ ਬਰਕਤ ਨਹੀਂ ਰਹਿੰਦੀ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਅਸੀਂ ਤੁਹਾਨੂੰ 5 ਗੁਪਤ ਰਾਜ ਦੱਸਾਂਗੇ ਅਮੀਰੀ ਦੇ, ਜਿਸ ਨੂੰ ਕਰਨ ਦੇ ਨਾਲ ਖਾਲਸਾ ਜੀ ਘਰ ਦੇ ਵਿੱਚ ਪੈਸਾ, ਰਿਜ਼ਕ ਤੇ ਬਰਕਤ ਦੇ ਨਾਲ ਤੁਹਾਡਾ ਘਰ ਭਰ ਜਾਵੇਗਾ। ਇਸ ਵੀਡੀਓ ਨੂੰ ਖਾਲਸਾ ਜੀ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ ਤਾਂ ਜੋ ਕਿ ਤੁਹਾਨੂੰ ਸਾਰੀ ਵੀਡੀਓ ਸੁਣਨ ਤੋਂ ਪਤਾ ਲੱਗ ਸਕੇ ਕਿ ਆਪਾਂ ਘਰ ਦੇ ਵਿੱਚ ਕੀ ਗਲਤੀਆਂ ਕਰਦੇ ਹਾਂ ਤੇ ਕਿਹੜੀਆਂ ਗਲਤੀਆਂ ਸਾਨੂੰ ਸੁਧਾਰਨੀਆਂ ਚਾਹੀਦੀਆਂ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਵੀਡੀਓ ਨੂੰ ਵੱਧ ਤੇ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਕਿ ਜਦੋਂ ਕੋਈ ਹੋਰ ਵੀਰ ਭੈਣ ਸੁਣੇ ਤੇ ਉਸ ਦਾ ਵੀ ਭਲਾ ਹੋਵੇ। ਇਸੇ ਤਰ੍ਹਾਂ ਖਾਲਸਾ ਜੀ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਕੁਝ ਕੀਮਤੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਹੜੀਆਂ ਗੱਲਾਂ ਦੇ ਬਾਰੇ ਖਾਲਸਾ ਜੀ ਸਾਡੇ ਵਿੱਚੋਂ ਕਈ ਭੈਣ ਭਰਾਵਾਂ ਨੂੰ, ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ। ਇਸ ਕਰਕੇ ਖਾਲਸਾ ਜੀ, ਅਸੀਂ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀਆਂ ਆਪਣੀ ਘਰ ਤੇ ਪਰਿਵਾਰ ਦੇ ਵਿੱਚ ਕਰ ਬੈਠਦੇ ਹਾਂ, ਜਿਸ ਕਾਰਨ ਕਰਕੇ ਖਾਲਸਾ ਜੀ ਸਾਡੇ ਘਰ ਦੇ ਵਿੱਚ ਕਲੇਸ਼, ਦਲਿੱਦਰਤਾ, ਬਿਮਾਰੀ ਤੇ ਗਰੀਬੀ ਆ ਜਾਂਦੀ ਏ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਅਸੀਂ ਤੁਹਾਡੇ ਨਾਲ ਜ਼ਰੂਰੀ 3-4 ਨੁਕਤੇ ਸ਼ੇਅਰ ਕਰਾਂਗੇ, ਸਾਂਝੇ ਕਰਾਂਗੇ, ਜਿਨ੍ਹਾਂ ਨੂੰ ਆਪਾਂ ਆਪਣੇ ਘਰ ਦੇ ਵਿੱਚ ਅਪਣਾਉਣਾ ਏ। ਜਿਸ ਦੇ ਕਰਕੇ ਖਾਲਸਾ ਜੀ ਅੱਜ ਦੀ ਵੀਡੀਓ ਸਾਰੀ ਤੁਸੀਂ ਜ਼ਰੂਰ ਦੇਖਿਓ, ਕਿਉਂਕਿ ਤੁਹਾਡੇ ਲਈ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਏ।
ਤੇ ਸਾਡੇ ਕੰਮ ਆਉਣ ਵਾਲੀਆਂ ਖਾਲਸਾ ਜੀ ਗੱਲਾਂ ਨੇ ਅੱਜ ਦੀ ਵੀਡੀਓ ਦੇ ਵਿੱਚ, ਇਸ ਲਈ ਵੀਡੀਓ ਨੂੰ ਪੂਰੇ ਅੰਤ ਦੇ ਤੱਕ ਜ਼ਰੂਰ ਦੇਖਿਓ। ਇਸੇ ਤਰ੍ਹਾਂ ਖਾਲਸਾ ਜੀ ਇੱਕ ਪਿੰਡ ਦੇ ਵਿੱਚ ਦੋਨੇ ਹਸਬੈਂਡ ਵਾਈਫ, ਪਤੀ ਪਤਨੀ ਰਹਿੰਦੇ ਸੀ ਤੇ ਉਹਨਾਂ ਦੀ ਸਿਆਣਪ ਦੇ ਖਾਲਸਾ ਜੀ ਤੇ ਸਮਝਦਾਰ ਦੇ ਖਾਲਸਾ ਜੀ ਚਰਚੇ ਚਾਰ ਚੁਫੇਰੇ ਸੀ। ਲੋਕ ਅਕਸਰ ਹੀ ਖਾਲਸਾ ਜੀ ਉਹਨਾਂ ਦੇ ਬਾਰੇ ਦੇ ਵਿੱਚ ਗੱਲਾਂ ਕਰਦੇ ਰਹਿੰਦੇ ਸਨ ਕਿ ਪਤਾ ਨਹੀਂ ਇਹਨਾਂ ਦੇ ਹੱਥ ਦੇ ਵਿੱਚ ਕੀ ਜਾਦੂ ਦੀ ਛੜੀ ਏ ਕਿ ਇਹ ਜਿਸ ਵੀ ਕੰਮ ਨੂੰ ਹੱਥ ਪਾਉਂਦੇ ਨੇ ਉਹ ਹਰ ਇੱਕ ਕੰਮ ਹੀ ਸਿਰੇ ਚੜ੍ਹ ਜਾਂਦਾ ਏ। ਇਹ ਤਾਂ ਮਿੱਟੀ ਨੂੰ ਵੀ ਹੱਥ ਪਾਉਂਦੇ ਨੇ ਤਾਂ ਉਹ ਮਿੱਟੀ ਵੀ ਸੋਨਾ ਬਣ ਜਾਂਦੀ ਏ। ਇਸੇ ਤਰ੍ਹਾਂ ਖਾਲਸਾ ਜੀ ਪੂਰੇ ਪਰਿਵਾਰ ਦੀ ਏਕਤਾ ਤੇ ਪ੍ਰੇਮ ਪਿਆਰ ਦੀਆਂ ਗੱਲਾਂ ਹੁੰਦੀਆਂ ਸਨ ਵੀ ਕਦੇ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕਦੇ ਲੜਾਈ ਝਗੜਾ ਨਹੀਂ ਸੁਣਿਆ, ਕਦੇ ਉੱਚੀ ਆਵਾਜ਼ ਆਈ ਨਹੀਂ ਸੁਣੀ ਤੇ ਰਿਜ਼ਕ ਵੀ ਇਹਨਾਂ ਦੇ ਗੇਟਾਂ ਦੇ ਤੱਕ ਰੁਲਦਾ ਏ। ਕਿਉਂਕਿ ਖਾਲਸਾ ਜੀ ਪਰਮਾਤਮਾ ਦੀ ਦਿੱਤੀ ਹੋਈ ਹਰ ਇੱਕ ਚੀਜ਼ ਉਹਨਾਂ ਦੇ ਘਰ ਦੇ ਵਿੱਚ ਸੀ, ਕਿਸੇ ਵੀ ਚੀਜ਼ ਦੀ ਉਹਨਾਂ ਦੇ ਘਰ ਦੇ ਵਿੱਚ ਕੋਈ ਕਮੀ ਨਹੀਂ ਸੀ। ਜ਼ਮੀਨ ਜਾਇਦਾਦ, ਸਾਰੀਆਂ ਸੁੱਖ ਸਹੂਲਤਾਂ, ਸਭ ਕੁਝ ਖਾਲਸਾ ਜੀ ਉਹਨਾਂ ਦੇ ਘਰ ਦੇ ਵਿੱਚ ਸੀ। ਜਿਵੇਂ ਹੀ ਖਾਲਸਾ ਜੀ ਸਮਾਂ ਬੀਤਦਾ ਜਾਂਦਾ ਏ ਤੇ ਇਸ ਪਰਿਵਾਰ ਦੀ ਤਰੱਕੀ ਦਿਨੋਂ ਦਿਨ ਵੱਧਦੀ ਜਾਂਦੀ ਏ ਤੇ ਪਰਿਵਾਰ ਦੇ ਵਿੱਚ ਪ੍ਰੇਮ, ਏਕਤਾ ਤੇ ਮਿਲਵਰਤਨ ਦਿਨੋਂ ਦਿਨ ਖਾਲਸਾ ਜੀ ਹੋਰ ਵੀ ਵੱਧ ਗਿਆ ਸੀ। ਇਸੇ ਤਰ੍ਹਾਂ ਖਾਲਸਾ ਜੀ ਕਈ ਲੋਕ ਇਸ ਪਰਿਵਾਰ ਦੀ ਤਰੱਕੀ ਤੇ ਏਕਤਾ ਨੂੰ ਦੇਖ ਕੇ ਬਹੁਤ ਜ਼ਿਆਦਾ ਸੜਦੇ ਸਨ ਤੇ ਕਈ ਲੋਕ ਇਸ ਪਰਿਵਾਰ ਵਰਗੇ, ਇਹਨਾਂ ਪਤੀ ਪਤਨੀ ਵਰਗੇ ਬਣਨਾ ਚਾਹੁੰਦੇ ਸਨ। ਇਸੇ ਤਰ੍ਹਾਂ ਖਾਲਸਾ ਜੀ ਇਸ ਪਰਿਵਾਰ ਦੇ ਵਿੱਚ ਇਹ ਪਤੀ ਪਤਨੀ ਦੇ ਕੋਲ ਦੋ ਬੇਟੇ ਤੇ ਇੱਕ ਬੇਟੀ ਸੀ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਸਮਾਂ ਬੀਤਦਾ ਜਾਂਦਾ ਏ ਤੇ ਬੱਚੇ ਵੱਡੇ ਹੁੰਦੇ ਨੇ, ਪੁੱਤਰ ਜਵਾਨ ਹੋਏ ਤੇ ਹਰ ਕੋਈ ਇਸ ਪਰਿਵਾਰ ਦੇ ਨਾਲ ਰਿਸ਼ਤਾ ਜੋੜਨਾ ਚਾਹੁੰਦਾ ਸੀ। ਕਿਉਂਕਿ ਖਾਲਸਾ ਜੀ ਬਹੁਤ ਭਲਾ ਪਰਿਵਾਰ ਸੀ, ਮਿਹਨਤੀ ਪਰਿਵਾਰ ਸੀ ਤੇ ਮਿੱਠ ਬੋਲੜਾ ਪਰਿਵਾਰ ਸੀ। ਤੇ ਸਭ ਤੋਂ ਵੱਡੀ ਗੱਲ ਖਾਲਸਾ ਜੀ ਪਰਿਵਾਰ ਦੀ ਏਕਤਾ ਤੇ ਕਾਮਯਾਬੀ ਦੇ ਬਾਰੇ ਤਾਂ ਸਾਰੇ ਲੋਕ ਹੀ ਜਾਣਦੇ ਸਨ। ਇਸੇ ਤਰ੍ਹਾਂ ਖਾਲਸਾ ਜੀ ਇਸ ਪਰਿਵਾਰ ਦੇ ਜੋ ਪੁੱਤਰ ਸਨ ਉਹਨਾਂ ਨੂੰ ਚਾਰ ਚੁਫੇਰਿਓਂ ਵਿਆਹ ਦੇ ਲਈ ਰਿਸ਼ਤੇ ਆਉਣ ਲੱਗੇ।
ਇਸੇ ਤਰ੍ਹਾਂ ਖਾਲਸਾ ਜੀ ਪਤੀ ਪਤਨੀ ਨੇ ਪਰਿਵਾਰ ਦੇਖਿਆ, ਬਹੁਤ ਸੂਝਵਾਨ ਲੜਕੀ ਦੇਖੀ, ਬਹੁਤ ਸੋਚ ਸਮਝ ਦੇ ਨਾਲ ਆਪਣੇ ਬੇਟੇ ਦਾ ਉਸ ਲੜਕੀ ਦੇ ਨਾਲ ਰਿਸ਼ਤਾ ਪੱਕਾ ਕਰ ਦਿੱਤਾ। ਤੇ ਇਸੇ ਤਰ੍ਹਾਂ ਖਾਲਸਾ ਜੀ ਕੁਝ ਕੁ ਮਹੀਨਿਆਂ ਦੇ ਬਾਅਦ ਉਸ ਪਰਿਵਾਰ ਨੇ ਉਹ ਸਿਆਣੀ ਧੀ ਨੂੰ ਵਿਆਹ ਕੇ ਤੇ ਆਪਣੇ ਘਰ ਦੀ ਨੂੰਹ ਬਣਾ ਲਿਆ। ਨੂੰਹ ਬਣਾ ਕੇ ਉਸ ਬੇਟੀ ਨੂੰ ਆਪਣੇ ਘਰ ਦੇ ਵਿੱਚ ਖਾਲਸਾ ਜੀ ਉਹ ਪਰਿਵਾਰ ਲੈ ਆਇਆ। ਹੁਣ ਇਸੇ ਤਰ੍ਹਾਂ ਖਾਲਸਾ ਜੀ ਜਦੋਂ ਵਿਆਹ ਦੇ ਕੁਝ ਕੁ ਦਿਨ ਬੀਤ ਜਾਂਦੇ ਨੇ, ਕੁਝ ਕੁ ਦਿਨਾਂ ਤੋਂ ਬਾਅਦ ਦੇ ਵਿੱਚ ਇਹ ਹਸਬੈਂਡ ਵਾਈਫ ਪਤੀ ਪਤਨੀ ਨੇ ਆਪਣੇ ਨੂੰਹ ਪੁੱਤਰ ਨੂੰ ਖਾਲਸਾ ਜੀ ਆਪਣੇ ਕੋਲ ਬੁਲਾਉਂਦੇ ਨੇ। ਕੋਲ ਬੁਲਾਉਣ ਤੋਂ ਬਾਅਦ ਖਾਲਸਾ ਜੀ ਉਹ ਦੋਨੇ ਪਤੀ ਪਤਨੀ ਆਪਣੇ ਨੂੰਹ ਪੁੱਤ ਨੂੰ ਸਮਝਾਉਣ ਲੱਗੇ ਕਿ ਦੇਖੋ ਬੱਚਿਓ, ਤੁਸੀਂ ਇਸ ਘਰ ਦੇ ਵਿੱਚ ਵੱਡੇ ਹੋ ਤੇ ਅਸੀਂ ਕੁਝ ਕੁ ਗੱਲਾਂ ਤੁਹਾਨੂੰ ਸਮਝਾਉਣੀਆਂ ਚਾਹੁੰਦੇ ਹਾਂ ਜੋ ਸਾਡੇ ਬਜ਼ੁਰਗਾਂ ਨੇ ਸਾਨੂੰ ਸਮਝਾਈਆਂ ਸਨ, ਕਿਉਂਕਿ ਜਿਵੇਂ ਤੁਸੀਂ ਇਸ ਘਰ ਦੇ ਵਿੱਚ ਵੱਡੇ ਹੋ ਤੇ ਤੁਹਾਡੀਆਂ ਜ਼ਿੰਮੇਵਾਰੀਆਂ ਵੀ ਅੱਗੇ ਵੱਡੀਆਂ ਨੇ, ਤੇ ਜੋ ਗੱਲਾਂ ਸਾਨੂੰ ਸਾਡੇ ਬਜ਼ੁਰਗਾਂ ਨੇ ਸਮਝਾਈਆਂ ਸਨ ਤੇ ਉਹਨਾਂ ਦੇ ਕਹੇ ਤੇ ਚੱਲ ਕੇ ਅਸੀਂ ਅੱਜ ਤੱਕ ਸਾਰੇ ਪਰਿਵਾਰ ਨੂੰ ਇੱਕੋ ਛੱਤ ਦੇ ਹੇਠਾਂ ਹੀ ਰੱਖਿਆ ਏ, ਤੇ ਜਿਹੜੀਆਂ ਗੱਲਾਂ ਸਾਡੀ ਕਾਮਯਾਬੀ ਤੇ ਸਾਡੀ ਤਰੱਕੀ ਦਾ ਕਾਰਨ ਬਣੀਆਂ ਨੇ। ਇਸ ਤਰ੍ਹਾਂ ਖਾਲਸਾ ਜੀ ਉਹ ਪਤੀ ਪਤਨੀ ਆਪਣੇ ਨੂੰਹ ਪੁੱਤ ਨੂੰ ਕਹਿਣ ਲੱਗਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਉਹ ਬਜ਼ੁਰਗ ਮਾਤਾ ਜੀ ਨੇ ਆਪਣੀ ਨੂੰਹ ਨੂੰ ਕਿਹਾ ਕਿ ਪੁੱਤਰ, ਜਦੋਂ ਮੈਂ ਇਸ ਘਰ ਦੇ ਵਿੱਚ ਨਵੀਂ ਵਿਆਹੀ ਆਈ ਸੀ, ਮੈਂ ਵੀ ਤੇਰੇ ਵਾਂਗ ਘਰ ਦੇ ਵਿੱਚ ਸਭ ਤੋਂ ਵੱਡੀ ਨੂੰਹ ਸੀ, ਤੇ ਜਿਸ ਦਿਨ ਮੈਂ ਇਸ ਘਰ ਦੇ ਵਿੱਚ ਵਿਆਹ ਕੇ ਆਈ ਸੀ ਤਾਂ ਮੇਰੀ ਸੱਸ ਨੇ ਕੁਝ ਕੁ ਗੱਲਾਂ ਮੈਨੂੰ ਸਮਝਾਈਆਂ ਸੀ, ਜੋ ਉਹੀ ਗੱਲਾਂ ਨੇ ਪੁੱਤਰ ਅੱਜ ਮੈਂ ਤੈਨੂੰ ਸਮਝਾਉਣ ਲੱਗੀ ਹਾਂ। ਸਭ ਤੋਂ ਪਹਿਲੀ ਗੱਲ ਖਾਲਸਾ ਜੀ ਉਹ ਮਾਤਾ ਜੀ ਨੇ ਆਪਣੀ ਨੂੰਹ ਨੂੰ ਸਮਝਾਈ ਕਿ ਸਭ ਤੋਂ ਪਹਿਲੀ ਗੱਲ ਜੋ ਮੇਰੀ ਸੱਸ ਨੇ ਮੈਨੂੰ ਸਮਝਾਈ ਸੀ ਉਹ ਮੈਂ ਤੈਨੂੰ ਸਮਝਾਉਣ ਲੱਗੀ ਹਾਂ ਕਿ ਸੂਰਜ ਚੜ੍ਹਨ ਤੋਂ ਪਹਿਲੋਂ ਪਹਿਲੋਂ ਉੱਠਣਾ ਕਰਨਾ ਏ, ਕਿਉਂਕਿ ਖਾਲਸਾ ਜੀ ਜਿਹੜੇ ਪਰਿਵਾਰ ਦੇ ਮੈਂਬਰ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠਦੇ ਨੇ ਉਹ ਹਮੇਸ਼ਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਦੇ ਨੇ, ਤੇ ਤੈਨੂੰ ਦੇਖ ਕੇ ਹੀ ਛੋਟਿਆਂ ਨੇ ਸਿੱਖਣਾ ਏ। ਇਸ ਕਰਕੇ ਤੂੰ ਇਸ ਘਰ ਦੇ ਵਿੱਚ ਵੱਡੀ ਏ ਤਾਂ ਇਹ ਇੱਕ ਚੰਗੀ ਆਦਤ ਤੇਰੇ ਵਿੱਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਏ, ਤਾਂ ਹੀ ਤੇਰੇ ਵੱਲ ਦੇਖ ਕੇ ਦੂਸਰੇ ਨੇ ਜੋ ਉਹ ਵੀ ਸਿੱਖਣਗੇ। ਇਸ ਤਰ੍ਹਾਂ ਖਾਲਸਾ ਜੀ ਉਹ ਮਾਤਾ ਜੀ ਆਪਣੀ ਨੂੰਹ ਨੂੰ ਸਮਝਾਉਣ ਲੱਗੇ ਕਿ ਇਸ ਤਰ੍ਹਾਂ ਉੱਠਦਿਆਂ ਦੇ ਨਾਲ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਤੁਸੀਂ ਯਾਦ ਕਰਨਾ ਏ।
ਕਿਉਂਕਿ ਜਦੋਂ ਖਾਲਸਾ ਜੀ ਆਪਾਂ ਉੱਠਣ ਸਾਰ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਅਸੀਂ ਯਾਦ ਕਰਦੇ ਹਾਂ, ਤਾਂ ਸਾਡੇ ਉੱਤੇ ਖਾਲਸਾ ਜੀ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਏ, ਜਿਸ ਕਰਕੇ ਖਾਲਸਾ ਜੀ ਸਾਡੇ ਸਾਰੇ ਹੀ ਸਵੇਰ ਦੇ ਦਿਨ ਦੇ ਜੋ ਕੰਮ ਕਾਰਜ ਹੁੰਦੇ ਨੇ ਉਹ ਆਸਾਨ ਹੋ ਜਾਂਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਉਹ ਮਾਤਾ ਜੀ ਆਪਣੀ ਨੂੰਹ ਨੂੰ ਕਹਿਣ ਲੱਗੇ ਕਿ ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈਣਾ ਏ ਤੇ ਫਿਰ ਆਪਣੇ ਕੰਮਾਂ ਕਾਰਾਂ ਨੂੰ ਤੁਸੀਂ ਹੱਥ ਪਾਉਣਾ ਏ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਆਪਣੀ ਨੂੰਹ ਨੂੰ ਸਮਝਾਉਣ ਲੱਗੇ ਕਿ ਸਵੇਰੇ ਜਦੋਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਕੇ ਸਵੇਰੇ ਤੁਸੀਂ ਉਸ ਪਰਮਾਤਮਾ ਦਾ ਨਾਮ ਲਓਗੇ ਤੇ ਇਸ ਦਾ ਪ੍ਰਭਾਵ ਤੇਰੀ ਸਾਰੀ ਜ਼ਿੰਦਗੀ ਦੇ ਉੱਪਰ ਪਵੇਗਾ। ਇਸ ਤਰ੍ਹਾਂ ਕਰਨ ਦੇ ਨਾਲ ਤੇਰੇ ਜੋ ਬੱਚੇ ਹੋਣਗੇ ਉਹ ਵੀ ਉਦਮੀ ਹੋਣਗੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਨਗੇ ਤੇ ਉਹਨਾਂ ਦੇ ਉੱਪਰ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਰਹੇਗੀ, ਬਰਕਤਾਂ ਰਹਿਣਗੀਆਂ। ਇੱਕ ਇਹ ਕਾਰਜ ਜ਼ਰੂਰ ਕਰਨਾ ਏ ਤੇ ਉਸ ਤੋਂ ਬਾਅਦ ਦੇ ਵਿੱਚ ਦੂਸਰਾ ਕੰਮ ਏ, ਜਦੋਂ ਆਪਾਂ ਸਾਰੇ ਘਰ ਦੇ ਵਿੱਚ ਰਹਿੰਦੇ ਹਾਂ ਤੇ ਘਰ ਦਾ ਮੁਖੀਆ ਹੋਣ ਦੇ ਨਾਤੇ ਆਪਾਂ ਨੂੰ ਸਾਰਿਆਂ ਦੀ ਸਲਾਹ ਮਸ਼ਵਰਾ ਦੇ ਨਾਲ ਚੱਲਣਾ ਚਾਹੀਦਾ ਹੈ। ਪਰ ਜੇਕਰ ਤੁਹਾਡੇ ਤੋਂ ਛੋਟਾ ਵੀ ਤੁਹਾਨੂੰ ਕੋਈ ਸਲਾਹ ਦਿੰਦਾ ਏ, ਆਪਣੀ ਕੋਈ ਰਾਏ ਦਿੰਦਾ ਏ, ਤਾਂ ਉਸਦੀ ਤੁਸੀਂ ਉਮਰ 'ਤੇ ਨਹੀਂ ਜਾਣਾ। ਉਸਦੀ ਤੁਸੀਂ ਜੋ ਸਲਾਹ ਦੇ ਰਿਹਾ ਉਸ ਨੂੰ ਸੋਚ ਸਮਝ ਕੇ ਫਿਰ ਤੁਸੀਂ ਉਸ ਦੇ ਉੱਪਰ ਕੋਈ ਆਪਣੀ ਰਾਏ ਦੇਣੀ। ਇਸ ਕਰਕੇ ਤੁਸੀਂ ਆਪਣੀ ਸਮਝ ਦੇ ਅਨੁਸਾਰ ਸੋਚ ਸਮਝ ਕੇ ਚੱਲਣਾ ਹੈ ਤੇ ਘਰ ਦੇ ਸਾਰੇ ਹੀ ਪਰਿਵਾਰ ਦੇ ਮੈਂਬਰਾਂ ਦੀਆਂ ਗੱਲਾਂ ਨੂੰ ਧਿਆਨ ਦੇ ਨਾਲ ਸੁਣਨਾ ਏ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕਿਸੇ ਨਤੀਜੇ ਦੇ ਉੱਤੇ ਪਹੁੰਚਣਾ ਏ। ਤਾਂ ਇਸੇ ਤਰ੍ਹਾਂ ਖਾਲਸਾ ਜੀ ਆਪਣੀ ਗੱਲ ਨੂੰ ਕਿਸੇ ਤੋਂ ਕੋਈ ਜ਼ੋਰ ਜ਼ਬਰਦਸਤੀ ਕਰਕੇ ਨਹੀਂ ਮਨਾਉਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਕੋਈ ਆਪਣੀ ਗੱਲ ਨੂੰ ਕਿਸੇ 'ਤੇ ਥੋਪਦੇ ਹਾਂ ਜਾਂ ਜ਼ੋਰ ਜ਼ਬਰਦਸਤੀ ਕਰਕੇ ਆਪਾਂ ਆਪਣੀ ਗੱਲ ਨੂੰ ਮਨਵਾਉਂਦੇ ਹਾਂ, ਤਾਂ ਤੁਸੀਂ ਸਮਝ ਸਕਦੇ ਹੋ ਖਾਲਸਾ ਜੀ ਇਹ ਝੂਠ ਦੇਣ ਦੇ ਬਰਾਬਰ ਏ। ਜਦੋਂ ਆਪਾਂ ਆਪਣੀਆਂ ਗੱਲਾਂ ਨੂੰ ਜ਼ੋਰ ਜ਼ਬਰਦਸਤੀ ਕਰਕੇ ਦੂਜਿਆਂ ਤੋਂ ਮਨਵਾਉਣਾ ਚਾਹੁੰਦੇ ਹੁੰਦੇ ਹਾਂ। ਇਸ ਤਰ੍ਹਾਂ ਖਾਲਸਾ ਜੀ ਜ਼ੋਰ ਜ਼ਬਰਦਸਤੀ ਆਪਣੇ ਪਰਿਵਾਰ ਦੇ ਉੱਪਰ ਨਹੀਂ ਕਰਨੀ। ਜੇਕਰ ਕਰਦੇ ਹੋ ਤਾਂ ਉਸ ਜਗ੍ਹਾ 'ਤੇ ਰਿਸ਼ਤੇ ਜ਼ਿਆਦਾ ਲੰਬਾ ਸਮਾਂ ਤੱਕ ਨਹੀਂ ਚੱਲਦੇ। ਤੇ ਤੀਸਰਾ ਕਾਰਨ ਇਹ ਹੁੰਦਾ ਏ ਖਾਲਸਾ ਜੀ ਕਿ ਬੇਹਾ ਭੋਜਨ, ਬੇਹੇ ਭੋਜਨ ਤੋਂ ਤੁਸੀਂ ਦੂਰ ਰਹਿਣਾ ਏ। ਜਿਵੇਂ ਬੇਹੇ ਭੋਜਨ ਦੇ ਵਿੱਚ ਖਟਾਸ ਪੈਦਾ ਹੋ ਜਾਂਦੀ ਏ ਜਾਂ ਉਹ ਖਰਾਬ ਹੋ ਜਾਂਦਾ ਏ, ਤਾਂ ਜਦੋਂ ਅਸੀਂ ਖਰਾਬ ਹੋਈ ਚੀਜ਼ ਨੂੰ ਖਾਲਸਾ ਜੀ ਖਾਂਦੇ ਹਾਂ ਤੇ ਉਸ ਦੇ ਨਾਲ ਆਪਣੇ ਸਰੀਰ ਨੂੰ ਠੇਸ ਪਹੁੰਚਦੀ ਏ, ਆਪਣੇ ਸਰੀਰ ਨੂੰ ਪ੍ਰੋਬਲਮ ਆਉਂਦੀ ਏ, ਬਿਮਾਰੀਆਂ ਲੱਗਦੀਆਂ ਨੇ।
ਜਿਸ ਦੇ ਨਾਲ ਖਾਲਸਾ ਜੀ ਅਸੀਂ ਬਿਮਾਰ ਹੋ ਸਕਦੇ ਹਾਂ ਤੇ ਸਾਡੇ ਉੱਪਰ ਆਲਸ ਦਲਿੱਦਰ ਆ ਜਾਂਦਾ ਏ। ਇਸ ਤਰ੍ਹਾਂ ਖਾਲਸਾ ਜੀ ਇਸ ਗੱਲ ਨੂੰ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ, ਜਿਵੇਂ ਬੇਹਾ ਭੋਜਨ ਸਾਡੇ ਲਈ ਨੁਕਸਾਨਦਾਇਕ ਏ, ਉਸੇ ਤਰ੍ਹਾਂ ਖਾਲਸਾ ਜੀ ਇਹ ਪਹਿਲੀਆਂ ਪੁਰਾਣੀਆਂ ਗੱਲਾਂ ਵੀ ਸਾਡੇ ਰਿਸ਼ਤਿਆਂ ਨੂੰ ਜ਼ਰੂਰ ਨੁਕਸਾਨ ਪਹੁੰਚਾਉਂਦੀਆਂ ਨੇ। ਇਸੇ ਤਰ੍ਹਾਂ ਖਾਲਸਾ ਜੀ ਕਈ ਵਾਰ ਸਾਡੇ ਘਰ ਦੇ ਜੀਆਂ ਤੋਂ ਕੁਝ ਗਲਤੀਆਂ ਹੋ ਜਾਂਦੀਆਂ ਨੇ ਜਾਂ ਫਿਰ ਸਾਡੇ ਤੋਂ ਕੁਝ ਗਲਤੀਆਂ ਹੋ ਜਾਂਦੀਆਂ ਨੇ, ਪਰ ਜੇਕਰ ਖਾਲਸਾ ਜੀ ਅਸੀਂ ਉਹ ਪੁਰਾਣੀਆਂ ਗੱਲਾਂ ਨੂੰ ਯਾਦ ਰੱਖਾਂਗੇ ਤੇ ਉਹਨਾਂ ਗੱਲਾਂ ਨੂੰ ਅਸੀਂ ਵਾਰ-ਵਾਰ ਯਾਦ ਕਰਾਂਗੇ ਤੇ ਜਾਂ ਫਿਰ ਖਾਲਸਾ ਜੀ ਉਸ ਫੈਮਿਲੀ ਮੈਂਬਰ ਨੂੰ ਆਪਾਂ ਯਾਦ ਕਰਵਾਉਣੇ ਆ ਜਿਸ ਤੋਂ ਉਹ ਗਲਤੀ ਹੋਈ ਸੀ, ਤਾਂ ਉਹਨੂੰ ਅਸੀਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਵਾਰ-ਵਾਰ ਗਲਤੀਆਂ ਨੂੰ ਸੁਣਾ ਕੇ ਸਿਰ ਗੰਦਾ ਕਰਵਾਵਾਂਗੇ, ਤਾਂ ਖਾਲਸਾ ਜੀ ਇਸ ਤਰ੍ਹਾਂ ਕਰਨ ਦੇ ਨਾਲ ਰਿਸ਼ਤਿਆਂ ਦੇ ਵਿੱਚ ਖਟਾਸ ਪੈਦਾ ਹੋ ਜਾਂਦੀ ਏ, ਜਿਸ ਦੇ ਕਰਕੇ ਖਾਲਸਾ ਜੀ ਉਹ ਰਿਸ਼ਤੇ ਨੇ ਜਿਹੜੇ ਫਿਰ ਬਹੁਤੀ ਦੇਰ ਦੇ ਤੱਕ ਨਿਭਦੇ ਨਹੀਂ। ਇਸ ਤਰ੍ਹਾਂ ਖਾਲਸਾ ਜੀ ਜਿਵੇਂ ਆਪਾਂ ਜੂਠੇ ਤੇ ਬੇਹੇ ਭੋਜਨ ਤੋਂ ਪਰਹੇਜ਼ ਕਰਦੇ ਹਾਂ ਨਾ, ਉਸੇ ਤਰ੍ਹਾਂ ਖਾਲਸਾ ਜੀ ਦੂਜਿਆਂ 'ਤੇ ਕੋਈ ਨਾ ਕੋਈ ਗੱਲ ਥੋਪਣ ਤੋਂ ਵੀ ਤੁਸੀਂ ਪਰਹੇਜ਼ ਕਰਨਾ ਏ ਤੇ ਨਾ ਹੀ ਆਪਣੀ ਕਿਸੇ ਗੱਲ ਨੂੰ ਮਨਾਉਣ ਦੇ ਲਈ ਤੁਸੀਂ ਕਿਸੇ ਦੇ ਨਾਲ ਵੀ ਜ਼ੋਰ ਜ਼ਬਰਦਸਤੀ ਕਰਨੀ ਏ। ਭਾਵੇਂ ਖਾਲਸਾ ਜੀ ਕਿਸੇ ਤੋਂ ਕੁਝ ਵੀ ਪਿੱਛੇ ਕੁਝ ਮਾੜਾ ਹੋ ਗਿਆ ਸੀ ਜਾਂ ਕੋਈ ਗਲਤੀ ਹੋ ਗਈ ਸੀ, ਤਾਂ ਤੁਸੀਂ ਉਸ ਚੀਜ਼ ਨੂੰ ਭੁਲਾਉਣਾ ਏ ਤੇ ਇਸ ਤਰ੍ਹਾਂ ਖਾਲਸਾ ਜੀ ਉਸ ਨੂੰ ਨਾ ਤਾਂ ਤੁਸੀਂ ਵਾਰ-ਵਾਰ ਯਾਦ ਕਰਨਾ ਹੈ ਤੇ ਨਾ ਉਸ ਫੈਮਿਲੀ ਮੈਂਬਰ ਨੂੰ ਵਾਰ-ਵਾਰ ਯਾਦ ਕਰਵਾ ਕੇ ਤੁਸੀਂ ਸ਼ਰਮਿੰਦਾ ਕਰਨਾ ਹੈ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਜੋ ਚੌਥੀ ਗੱਲ ਏ, ਤੁਸੀਂ ਹਰ ਸਮੇਂ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਏ। ਜਿੰਨਾ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਿੱਤਾ ਏ, ਉਸ ਦੇ ਲਈ ਤੁਸੀਂ ਸ਼ੁਕਰਾਨਾ ਕਰਿਆ ਕਰੋ ਖਾਲਸਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਤਾਂ ਕਰਨਾ ਹੀ ਕਰਨਾ ਏ ਖਾਲਸਾ ਜੀ। ਜੇਕਰ ਆਪਣੀ ਫੈਮਿਲੀ ਦੇ ਵਿੱਚ ਕੋਈ ਪਰਿਵਾਰ ਦਾ ਮੈਂਬਰ ਆਪਣੇ ਲਈ ਕੁਝ ਚੰਗਾ ਕਰਦਾ ਏ, ਤਾਂ ਉਸ ਦਾ ਵੀ ਤੁਸੀਂ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਖਾਲਸਾ ਜੀ ਜਦੋਂ ਤੁਸੀਂ ਸ਼ੁਕਰਾਨਾ ਫੈਮਿਲੀ ਮੈਂਬਰ ਦਾ ਕਰਦੇ ਹੋ, ਤਾਂ ਸ਼ੁਕਰਾਨਾ ਕਰਨ ਦੇ ਨਾਲ ਉਹਨਾਂ ਦੇ ਮਨ ਦੇ ਵਿੱਚ ਤੁਹਾਡੇ ਪ੍ਰਤੀ ਇੱਜ਼ਤ ਹੋਰ ਵੀ ਵੱਧ ਜਾਵੇਗੀ।
ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਆਪਾਂ ਹਮੇਸ਼ਾ ਇਹੀ ਕਹਿੰਦੇ ਰਹਾਂਗੇ ਕਿ ਤੂੰ ਮੇਰੇ ਲਈ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਤਾਂ ਉਸ ਇਨਸਾਨ ਨੂੰ, ਫੈਮਿਲੀ ਮੈਂਬਰ ਨੂੰ ਇਹ ਚੀਜ਼ ਜ਼ਰੂਰ ਮਨ ਦੇ ਵਿੱਚ ਆਉਂਦੀ ਏ ਕਿ ਜੋ ਮੈਂ ਕੰਮ ਕੀਤੇ ਨੇ ਉਹ ਤਾਂ ਇਸ ਨੂੰ ਦਿਖਦੇ ਨਹੀਂ ਤੇ ਜੋ ਮੈਂ ਨਹੀਂ ਕੀਤਾ ਉਹ ਇਹ ਦੇਖ ਰਿਹਾ ਏ। ਇਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ, ਭਾਵੇਂ ਤਾਂ ਆਪਣੇ ਪਰਿਵਾਰ ਦੇ ਵਿੱਚ ਕੋਈ ਫੈਮਿਲੀ ਮੈਂਬਰ ਏ ਤੇ ਭਾਵੇਂ ਆਪਣਾ ਕੋਈ ਦੋਸਤ ਮਿੱਤਰ ਏ ਜੋ ਆਪਣੇ ਨਾਲ ਜੁੜਿਆ ਹੋਇਆ ਏ, ਤਾਂ ਉਸ ਦੇ ਵਿੱਚੋਂ ਖਾਲਸਾ ਜੀ ਤੁਸੀਂ ਉਸ ਦੇ ਗੁਣ ਤੇ ਉਸ ਦੀ ਕਾਬਲੀਅਤ ਦੇਖਣ ਦੀ ਕੋਸ਼ਿਸ਼ ਕਰਿਆ ਕਰੋ। ਕਿਉਂਕਿ ਖਾਲਸਾ ਜੀ, ਜਦੋਂ ਆਪਾਂ ਗੁਣ ਦੇਖਦੇ ਹਾਂ ਤੇ ਉਹ ਆਪਾਂ ਨੂੰ ਇਨਸਾਨ ਚੰਗਾ ਲੱਗਦਾ ਹੈ, ਪਰ ਜਦੋਂ ਅਸੀਂ ਔਗਣ ਦੇਖਣੇ ਸ਼ੁਰੂ ਕਰ ਦਿੰਦੇ ਹਾਂ ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਨਾ ਤਾਂ ਆਪਾਂ ਨੂੰ ਉਹ ਰਿਸ਼ਤੇ ਚੰਗੇ ਲੱਗਦੇ ਨੇ ਤੇ ਨਾ ਹੀ ਆਪਾਂ ਨੂੰ ਉਹ ਇਨਸਾਨ ਚੰਗਾ ਲੱਗਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਕੋਸ਼ਿਸ਼ ਕਰਿਆ ਕਰੋ ਕਿ ਹਰ ਇਨਸਾਨ ਦੇ ਤੁਸੀਂ ਗੁਣ ਤੇ ਉਸ ਦੀਆਂ ਚੰਗਿਆਈਆਂ ਦੇਖਿਆ ਕਰੋ, ਕਿਉਂਕਿ ਜੇ ਅਸੀਂ ਮਾੜੇ ਕੰਮ ਦੇਖਾਂਗੇ ਤਾਂ ਖਾਲਸਾ ਜੀ ਸਾਡੇ ਰਿਸ਼ਤੇ ਦੇ ਉੱਤੇ ਮਾੜਾ ਪ੍ਰਭਾਵ ਪਵੇਗਾ ਤੇ ਸਾਡੇ ਉੱਪਰ ਵੀ ਮਾੜਾ ਪ੍ਰਭਾਵ ਪਵੇਗਾ। ਇਹ ਲਾਸਟ ਗੱਲ ਖਾਲਸਾ ਜੀ, ਜੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਦੱਸਿਆ ਹੋਇਆ ਸਿਧਾਂਤ ਜੋ ਆਪਾਂ ਆਪਣੀ ਘਰ ਪਰਿਵਾਰ 'ਤੇ ਵਰਤਣਾ ਏ। ਇਸੇ ਤਰ੍ਹਾਂ ਖਾਲਸਾ ਜੀ ਮਹਾਂਪੁਰਖ ਕਹਿੰਦੇ ਨੇ, ਜੇ ਆਪਾਂ ਖੁਸ਼ੀਆਂ ਵੰਡਾਂਗੇ ਤਾਂ ਉਹੀ ਖੁਸ਼ੀਆਂ ਆਪਾਂ ਨੂੰ ਦੁੱਗਣੀਆਂ ਚੌਗਣੀਆਂ ਹੋ ਕੇ ਮਿਲਣਗੀਆਂ। ਕਿਉਂਕਿ ਖਾਲਸਾ ਜੀ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਆ, ਜੋ ਵੀ ਚੀਜ਼ ਆਪਾਂ ਦੂਸਰੇ ਇਨਸਾਨ ਨੂੰ ਦਿੰਦੇ ਆ ਜਾਂ ਵੰਡਦੇ ਆ ਤਾਂ ਉਹੀ ਚੀਜ਼ ਖਾਲਸਾ ਜੀ ਸਾਨੂੰ ਦੁੱਗਣੀ ਹੋ ਕੇ ਮਿਲਦੀ। ਇਸੇ ਕਰਕੇ ਖਾਲਸਾ ਜੀ ਕੋਸ਼ਿਸ਼ ਇਹੀ ਕਰਿਆ ਕਰੋ ਕਿ ਸਾਡੇ ਕੋਲੋਂ ਖੁਸ਼ੀਆਂ ਹੀ ਜਾਣ ਤੇ ਉਹੀ ਖੁਸ਼ੀਆਂ ਸਾਨੂੰ ਦੁੱਗਣੀਆਂ ਚੌਗਣੀਆਂ ਹੋ ਕੇ ਮਿਲਣ। ਇਸੇ ਤਰ੍ਹਾਂ ਖਾਲਸਾ ਜੀ ਇਹ ਕੁਝ ਗੱਲਾਂ ਨੇ ਜੋ ਆਪਾਂ ਆਪਣੇ ਘਰ ਪਰਿਵਾਰ 'ਤੇ ਲਾਗੂ ਕਰਨੀਆਂ ਨੇ ਤੇ ਦੂਜਿਆਂ ਦੇ ਉੱਪਰ ਆਪਣੀ ਮਰਜ਼ੀ ਕਦੇ ਵੀ ਨਹੀਂ ਥੋਪਣੀ। ਕਿਉਂਕਿ ਖਾਲਸਾ ਜੀ ਆਪਣੇ ਘਰ ਪਰਿਵਾਰ ਦੇ ਵਿੱਚ ਅਕਸਰ ਹੀ ਬਹੁਤ ਗੱਲਾਂ ਹੋ ਜਾਂਦੀਆਂ ਨੇ, ਜਿਨ੍ਹਾਂ ਨੂੰ ਸੋਚ-ਸੋਚ ਕੇ ਜਾਂ ਕਰ ਕਰਕੇ ਨਾ ਤਾਂ ਤੁਸੀਂ ਆਪ ਦੁਖੀ ਹੋਣਾ ਹੈ ਤੇ ਨਾ ਹੀ ਤੁਸੀਂ ਆਪਣੇ ਘਰਦਿਆਂ ਨੂੰ, ਫੈਮਿਲੀ ਮੈਂਬਰ ਨੂੰ ਦੁਖੀ ਕਰਨਾ ਹੈ। ਕਿਉਂਕਿ ਖਾਲਸਾ ਜੀ ਆਪਣੀ ਫੈਮਿਲੀ ਮੈਂਬਰਾਂ ਦੀ ਗਲਤੀ ਕੱਢਣ ਦੀ ਬਜਾਏ ਉਹਨਾਂ ਦੇ ਗੁਣ ਤੇ ਉਹਨਾਂ ਦੀ ਕਾਬਲੀਅਤ ਨੂੰ ਦੇਖਣਾ ਏ।
ਤੇ ਉਹਨਾਂ ਦੀ ਪ੍ਰਸ਼ੰਸਾ ਕਰਿਆ ਕਰਨੀ ਹੈ ਤੇ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਹੈ। ਇਹ ਗੱਲਾਂ ਨੂੰ ਧਿਆਨ ਦੇ ਵਿੱਚ ਰੱਖੋਗੇ ਖਾਲਸਾ ਜੀ ਤੇ ਤਾਂ ਹੀ ਆਪਣੇ ਪੂਰੇ ਪਰਿਵਾਰ ਦੇ ਵਿੱਚ ਏਕਤਾ ਤੇ ਪਿਆਰ ਬਣ ਕੇ ਰਹਿ ਸਕਦਾ ਹੈ। ਤੇ ਸਭ ਤੋਂ ਵੱਡੀ ਖਾਲਸਾ ਜੀ ਗੱਲ ਇਹ ਆ ਕਿ ਘਰ ਦੀ ਤਰੱਕੀ ਤੇ ਕਾਮਯਾਬੀ ਦੇ ਲਈ ਘਰ ਦੇ ਜੀਆਂ ਦਾ ਆਪਸ ਦੇ ਵਿੱਚ ਮਿਲ ਕੇ ਰਹਿਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜਿੰਨੀ ਹੀ ਖਾਲਸਾ ਜੀ ਘਰ ਦੇ ਜੀਆਂ ਦੇ ਵਿੱਚ ਏਕਤਾ ਹੋਵੇਗੀ, ਪ੍ਰੇਮ ਪਿਆਰ ਹੋਵੇਗਾ ਤੇ ਵਿਸ਼ਵਾਸ ਹੋਵੇਗਾ, ਤਾਂ ਓਨਾ ਹੀ ਖਾਲਸਾ ਜੀ ਉਹ ਘਰ ਅੱਗੇ ਵਧੇਗਾ। ਪਰ ਜਿਸ ਘਰ ਦੇ ਵਿੱਚ ਖਾਲਸਾ ਜੀ ਪਰਿਵਾਰ ਦੇ ਮੈਂਬਰ ਹਮੇਸ਼ਾ ਲੜਾਈ ਕਲੇਸ਼ ਕਰਦੇ ਰਹਿੰਦੇ ਨੇ ਤੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਇੱਕ ਦੂਸਰੇ ਤੇ ਸ਼ੱਕ ਕਰਦੇ ਨੇ, ਦੋਸ਼ ਦਿੰਦੇ ਨੇ ਇੱਕ ਦੂਸਰੇ ਨੂੰ, ਤੇ ਘਰ ਦੇ ਵਿੱਚ ਇੱਕ ਦੂਸਰੇ ਤੋਂ ਓਹਲਾ ਰੱਖਦੇ ਨੇ, ਬੇਈਮਾਨੀ ਕਰਦੇ ਨੇ, ਉਹ ਘਰ ਖਾਲਸਾ ਜੀ ਕਦੇ ਵੀ ਤਰੱਕੀ ਨਹੀਂ ਕਰਦਾ। ਕਿਉਂਕਿ ਖਾਲਸਾ ਜੀ ਘਰ ਦੇ ਜੋ ਜੀਅ ਨੇ ਇੱਕ ਦੂਸਰੇ ਦੇ ਲਈ ਖੁੱਲ੍ਹੀ ਕਿਤਾਬ ਦੇ ਵਾਂਗੂ ਹੋਣੇ ਚਾਹੀਦੇ ਨੇ ਤੇ ਇੱਕ ਦੂਸਰੇ ਦਾ ਖਾਲਸਾ ਜੀ ਪਰਦਾ ਕੱਜਣਾ ਉਹ ਵੀ ਪਰਿਵਾਰ ਦੇ ਮੈਂਬਰਾਂ ਦਾ ਹੀ ਫਰਜ਼ ਹੁੰਦਾ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ ਇਹ ਕੁਝ ਗੁਪਤ ਰਾਜ ਤੇ ਕੁਝ ਗੁਣ ਨੇ, ਜੇਕਰ ਤੁਸੀਂ ਇਹ ਆਪਣੇ ਘਰ ਦੇ ਵਿੱਚ ਅਪਣਾਉਣੇ ਸ਼ੁਰੂ ਕਰ ਦਿਓਗੇ ਤਾਂ ਤੁਹਾਡੇ ਘਰ ਦੇ ਵਿੱਚ ਅਮੀਰੀ ਆ ਜਾਵੇਗੀ, ਗਰੀਬੀ ਦੂਰ ਹੋ ਜਾਵੇਗੀ, ਤੁਹਾਡਾ ਘਰ ਪੈਸੇ, ਰਿਜ਼ਕ ਤੇ ਬਰਕਤ ਦੇ ਨਾਲ ਭਰ ਜਾਵੇਗਾ। ਜੇਕਰ ਖਾਲਸਾ ਜੀ ਤੁਸੀਂ ਇਹ ਪੰਜ ਗੁਪਤ ਰਾਜ ਆਪਣੇ ਘਰ ਦੇ ਵਿੱਚ ਅਪਣਾਉਣੇ ਹੋ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜਿਆ ਕਰੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ।
ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਭਨਾਂ ਭੈਣ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।